Good morning my YouTube family. Gurleen ਸਾਡੀ ਝਾੜੂ ਮਾਰ ਰਹੀ ਹੈ, ਦੇਖੋ ਸਵੇਰੇ ਸਵੇਰੇ ਮੰਮੀ ਨਾਲ ਹੈਲਪ ਕਰਾ ਰਹੀ ਹੈ ਆਪਣੇ ਨਾਲ। ਹਾਂ ਪੁੱਤ, ਲੈ ਆ ਇਹ, ਇੱਕ ਹੋਰ ਪਈ ਹੋਣੀ ਬੋਤਲ ਇੱਥੇ।
ਇੱਕ ਹੋਰ ਪਈ ਤਾਂ।
ਆ ਚੱਕ ਲਿਆ ਉਹ ਵੀ।
ਨਹੀਂ, ਉਹ ਨਹੀਂ ਲਿਆਉਂਗੀ।
ਨਹੀਂ, ਦੋਨੇ ਲਿਆ ਨਾ, ਇੱਕ ਖਾਲੀ ਪਈ ਹੋਣੀ ਆ। ਹਾਂ, ਲਿਆ। ਤੇ ਗੁਰਲੀਨ ਕੁਛ ਕਹਿ ਆਉਂਗੇ?
Good morning. ਖਾਲੀ ਪਈ ਹੈ।
ਗੁਰਵੀਰ ਸਾਡਾ ਲਾਊਗਾ ਪੋਚਾ। ਹੈਂ?
ਇਹਦਾ ਕੀ ਕਰਨਾ?
ਇਹਦਾ ਕਰਨਾ, ਇਹਦਾ ਢੱਕਣ ਖੋਲ ਕੇ ਨਾ।
ਆਹ ਪਾਣਾ?
ਆਹ, ਇਹਦਾ ਢੱਕਣ ਫੜ ਕੇ ਰੱਖ, ਮੈਂ ਪਾਉਂਦੀ ਹਾਂ। ਇਹਦੇ ਚ ਪਾ ਏਦਾਂ। ਕਰ ਦੇ ਢੇਰੀ। ਕਰਦੇ, ਕਰਦੇ, ਕਰਦੇ। ਹਾਂ, ਸਾਰੇ ਪਾ ਦੇ ਇਹ ਚ। ਉਹ ਹਿਲਾ ਨਾ ਨਾ।
ਗੁਰਵੀਰ, ਪਲੀਜ਼ ਚੱਕ ਰੱਖੋ।
ਪਾ ਦੇ, ਪਾ ਦੇ, ਪਾ ਦੇ, ਸਾਰੇ ਪਾ ਦੇ। ਚੱਲ ਬਸ ਕਰ, ਬਸ ਕਰ। ਆਹ ਫੜ ਕੇ ਰੱਖ ਸਿੱਧੇ ਹੱਥ ਨਾਲ। ਦੇ ਮੈਂ ਪਾਵਾਂ ਬਾਕੀ ਦਾ। ਹੋ ਗਿਆ ਫਿਨਿਸ਼। ਹੁਣ ਪਤਾ ਕੀ ਕਰ, ਇਹਦੇ ਵਿੱਚ ਪਾਣੀ ਪਾ ਲਾ, ਇੱਥੇ ਤੱਕ ਭਰ ਲਈਂ, ਠੀਕ ਆ? ਭਰ ਕੇ ਮੂਹਰੇ ਢੱਕਣ ਲਾ ਕੇ ਤੇ ਛਿੜਕਾ ਦੀਂ। ਠੀਕ ਹੈ, ਮੱਖੀਆਂ ਮਰ ਜਾਣੀਆਂ ਇਹਦੇ ਨਾਲ ਸਾਰੀਆਂ। ਤੇ ਗੁਰਲੀਨ, ਤੇਰਾ ਝਾੜੂ ਹੋ ਗਿਆ? ਸ਼ੂਜ਼ ਇੱਥੇ ਨਹੀਂ ਰੱਖਣੇ, ਸ਼ੂਜ਼ ਚੱਕ ਕੇ ਅਲਮਾਰੀ 'ਚ ਰੱਖ। ਬੈੱਡ ਥੱਲੇ ਹੋਣਾ ਕਿਤੇ। ਗੁਰਵੀਰ, ਇੱਥੋਂ ਹੀ ਲੱਗ ਗਿਆ ਪਾਣੀ ਪਾਉਣ, ਬਾਹਰੋਂ ਪਾਉਣਾ ਸੀ ਟੂਟੀ ਚੋਂ।
ਕੋਈ ਨਾ।
ਚੱਲ ਪਾ ਲਾ, ਧਿਆਨ ਨਾਲ ਟੂਟੀ ਦੇ ਨਾਲ ਅਟੈਚ ਨਾ ਹੋਵੇ ਉਹ ਝੱਗ। ਬਸ ਬੰਦ ਕਰ ਦੇ। ਗੁਰਵੀਰ ਸਾਡਾ ਲਾਊਗਾ ਪੋਚਾ।
ਪੋਚੇ ਹੀ ਲਾਊਗਾ।
ਮੰਮਾ ਦੀ ਹੈਲਪ ਕਰਾਉਂਦੇ ਆ ਅੱਜ ਇਹ। ਤੇ ਮੈਂ ਕਰੂੰਗੀ ਕੱਪੜਿਆਂ ਦੀਆਂ ਤਹਿਾਂ ਲਾਉਂਗੀ ਤੇ ਗੁਰਵੀਰ ਲਾਊਗਾ ਪੋਚਾ। ਗੁਰਲੀਨ ਲਾਉਂਦੀ ਪਈ ਹੈ ਝਾੜੂ। ਫਿਰ ਆਪਾਂ ਉਸ ਤੋਂ ਬਾਅਦ ਚ ਰੋਟੀ ਬਣਾਵਾਂਗੇ। ਇਹੋ ਲਾ ਲਾ। ਸਾਹਿਬ ਕਹਿੰਦਾ ਅੱਜ ਮੈਂ ਪੋਚਾ ਮਾਰਨਾ ਤੇ ਅੱਜ ਮਾਰੂਗਾ ਗੁਰਵੀਰ ਪੋਚਾ। ਦੇਖਦੇ ਹਾਂ ਆਪਾਂ ਕਿੱਦਾਂ ਦੀ ਸਫਾਈ ਕਰਦੇ ਆ ਗੁਰਲੀਨ ਹੁਣ। ਵੈਸੇ ਗੁਰਲੀਨ ਨੇ ਝਾੜੂ ਦੇਖੋ ਵਧੀਆ ਮਾਰਿਆ, ਕਿਤੇ ਕੋਈ ਕਚਰਾ ਨਹੀਂ ਹੈਗਾ। ਤੇ ਹੁਣ ਗੁਰਵੀਰ ਦਾ ਦੇਖਣਾ ਆਪਾਂ, ਗੁਰਵੀਰ ਕਿੰਨਾ ਸੋਹਣਾ ਪੋਚਾ ਮਾਰਦਾ। ਕਦੀ ਕਦੀ ਬੱਚਿਆਂ ਦੇ ਕੋਲੋਂ ਕੰਮ ਕਰਵਾਉਣਾ ਚਾਹੀਦਾ ਆ, ਵਧੀਆ ਰਹਿੰਦਾ ਆ। ਵੈਸੇ ਤਾਂ ਗੁਰਵੀਰ ਥੋੜ੍ਹਾ ਕਰ ਜਾਂਦਾ ਕਿ ਮੈਂ ਮੁੰਡਾ ਆ, ਮੈਂ ਕੁੜੀਆਂ ਵਾਲੇ ਕੰਮ ਨਹੀਂ ਕਰਨੇ, ਪਰ ਫਿਰ ਵੀ ਅਸੀਂ ਮਾੜਾ ਮੋਟਾ ਇਹਦੇ ਕੋਲੋਂ ਕਰਵਾ ਲਈਦਾ ਹੁੰਦਾ ਵਿੱਚ ਵਿਚਾਲੇ, ਕਿ ਇਹਨੂੰ ਇੱਦਾਂ ਨਾ ਹੋਵੇ ਕਿ ਕੁੜੀਆਂ ਵਾਲਾ ਕੰਮ ਆ ਜਾਂ ਕਿਵੇਂ, ਹੈ ਨਾ। ਵਾਈਪਰ ਬੇਟਾ, ਅੱਛਾ, ਅੱਛਾ, ਠੀਕ ਆ। ਚੱਲ ਹਾਂ, ਲੈ ਆ, ਕੋਈ ਨਹੀਂ, ਲੈ ਆ।
ਪਾਣੀ ਚ ਤਾਂ ਨਹੀਂ ਡੁਬੋਣਾ?
ਨਹੀਂ ਨਹੀਂ, ਪਾਣੀ 'ਚ ਨਹੀਂ ਡੁਬਾਉਣਾ, ਤੂੰ ਇੱਥੇ ਲਿਆ, ਮੈਂ ਤੈਨੂੰ ਦੱਸਦੀ ਆ। ਤੂੰ ਬਸ ਲਾ ਦੇ। ਦੇਖ ਲਓ, ਗੁਰਵੀਰ ਵਾਈਪਰ ਲੈ ਆਇਆ, ਵਾਈਪਰ ਨਾਲ ਪੋਚਾ ਲਾਊਗਾ। ਪੋਚਾ ਦੇਖੋ ਕਿੱਦਾਂ ਫੜਿਆ ਗੁਰਵੀਰ ਨੇ। ਗੁਰਵੀਰ ਨੂੰ ਨਾ ਇਦਾਂ ਗੰਦੀਆਂ ਚੀਜ਼ਾਂ ਤੋਂ ਮਤਲਬ ਹੋ ਜਾਂਦਾ ਵੀ ਪੋਚਾ ਗੰਦਾ ਆ ਜਾਂ ਕਿੱਦਾਂ, ਮੈਨੂੰ ਟੱਚ ਨਹੀਂ ਕਰਨਾ ਪ੍ਰੋਪਰ। ਇਸ ਚੀਜ਼ ਤੋਂ ਬਹੁਤ ਇਹ ਜਿੱਦਾਂ ਸਫਾਈ ਵਾਲਾ ਬਹੁਤ ਆ। ਇਹਨੂੰ ਹੁੰਦਾ ਕਿ ਮੇਰੇ ਹੱਥ ਨੂੰ ਕਿਤੇ ਲੱਗ ਨਾ ਜਾਵੇ ਕੁਛ। ਐਦਾਂ ਕਰਕੇ ਰੁਕ, ਉਹ ਚੱਕ ਕੇ ਲਿਆ ਬੋਤਲ, ਤੈਨੂੰ ਮੈਂ ਦੱਸਦੀ ਕਿੱਦਾਂ ਲਾਉਣਾ।
ਲੈ ਆਈ।
ਤੇ ਆਪਾਂ ਇਹਨੂੰ ਸੈਟਅਪ ਕਰਕੇ ਦਵਾਂਗੇ ਹੁਣ ਪੋਚੇ ਦਾ।
ਸਪਰੇ ਮਾਰਨਾ, ਸਪਰੇ ਥੱਲੇ ਮਾਰਨੀ ਤਾਂ ਫਿਰ ਇੱਥੇ ਨਾ ਇਦਾਂ ਪੋਚਾ ਮਾਰ ਦੇਣਾ।
ਹਾਂ।
ਰਹਿ ਗਈ, ਉਹ ਮੈਂ ਕੀ ਕਰਵਾ ਦੇਣਾ।
ਹਾਂ, ਉੱਥੇ ਰੱਖ ਬੁਗੂ, ਵਾਈਪਰ ਉੱਧਰ ਰੱਖ। ਹਾਂ, ਇਹਦੇ ਤੇ ਇਦਾਂ ਮਾਰਨਾ ਵਾ, ਇਹਨੂੰ ਸਾਰਾ ਗਿੱਲਾ ਕਰ ਲੈਣਾ, ਠੀਕ ਆ? ਇਹ ਦਵਾਈ ਦੇ ਵਿੱਚ ਆਪਾਂ ਪਾਣੀ ਮਿਲਾਇਆ ਹੋਇਆ ਨਾ, ਇਸ ਕਰਕੇ ਟਾਈਲਾਂ ਵੀ ਇਹਦੇ ਨਾਲ ਬਿਲਕੁਲ ਸਾਫ਼ ਹੋ ਜਾਣੀਆਂ ਆ। ਤੇ ਜੇ ਕੋਈ ਬਾਈ ਦਾ ਵੇ ਕੋਈ ਮੱਖੀ ਮੁੱਖੀ ਅੰਦਰ ਆ ਗਈ ਤੇ ਉਹ ਵੀ ਇਹਦੇ ਨਾਲ ਮਰ ਜਾਣੀ। ਬਾਅਦ ਵਿੱਚ ਆਪਾਂ ਪਾਣੀ ਨਾਲ ਗਿੱਲਾ ਕਰਕੇ ਪੋਚਾ ਮਾਰਾਂਗੇ, ਠੀਕ ਆ? ਇੱਧਰਲੀ ਸਾਈਡ ਹੋਵੋ ਤੁਸੀਂ ਗੁਰਵੀਰ, ਇੱਧਰਲੀ। ਆਪਾਂ ਬਾਹਰ ਨੂੰ ਜਾਣਾ ਨਾ ਪੋਚਾ ਲੈ ਕੇ। ਪੋਚਾ ਇੱਧਰਲੀ ਸਾਈਡ ਰੱਖੋ, ਪੋਚਾ ਇੱਧਰ ਰੱਖੋ। ਇਹ ਤੂੰ ਆਪ ਇੱਧਰ ਆ। ਆਹ ਤੇ ਮੈਂ ਇੱਥੇ ਮਾਰ ਦਿੱਤਾ ਆ, ਇਹਦੇ ਉੱਤੇ ਪੋਚਾ ਮਾਰ ਦੇ, ਠੀਕ ਆ ਹੁਣ? ਓਕੇ।
ਮੈਂ ਮਾਰ
ਇੱਥੇ ਤੱਕ ਮੈਂ ਛੜਕਾ, ਅੱਗੇ ਮਾਰ ਸਾਰੇ।
ਮੇਰੇ ਪੈਰ ਫਿਸਲਣ ਲੱਗੇ।
ਪੈਰ ਫਿਸਲਦੇ ਆ। ਗੁਰਲੀਨ, ਮਾਰੀ ਨਾ, ਠੀਕ ਹੈ? ਪਿੱਛੇ ਉਹ ਗਿੱਲਾ ਹੋ ਗਿਆ ਸਾਰਾ ਹੀ। ਮਾਰ ਲੈ ਪਹਿਲਾਂ, ਕੋਈ ਨਹੀਂ, ਪੱਖਾ ਵੀ ਚਲਾ ਲਾ।
ਦੀਦੀ, ਪੰਖਾ।
ਹਾਂ ਤੇ ਤੂੰ ਪੱਖੇ ਤੇ ਲੱਗ ਗਈ ਆ, ਚਲਾ। ਇਹਨੂੰ ਇੱਧਰ ਰੱਖ ਦੇ। ਗੁਰਵੀਰ ਸਾਡਾ ਪੋਚਾ ਲਾਊਗਾ ਅੱਜ। ਮੈਨੂੰ ਉਧਰਲੇ ਪਾਸੇ ਨਹੀਂ ਜਾਣਾ ਆਪਾਂ, ਉਧਰ ਪੋਚਾ ਲਾਤਾ ਨਾ। ਜਿੱਧਰ ਪੋਚਾ ਲਾਇਆ ਹੁੰਦਾ ਉਧਰ ਪੈਰ ਨਹੀਂ ਰੱਖੀਦੇ, ਫਿਰ ਉਹ ਪੈਰ ਛਿਪ ਛਿਪ ਜਾਂਦੇ। ਗੁਰਲੀਨ, ਤੂੰ ਚੱਪਲਾਂ ਚੱਕ ਲੈ ਇੱਥੋਂ। ਆਹ ਕਿਹੜਾ ਪੋਚਾ ਹੋਇਆ?
ਛੋਟੀ।
ਚਲ ਕੋਈ ਗੱਲ ਨਹੀਂ।
ਜਗ੍ਹਾ ਤੇ ਇਦਾਂ ਮਾਰ ਲੂੰਗਾ।
ਠੀਕ ਹੈ, ਇਹ ਛੋਟੀ ਜਗ੍ਹਾ।
ਮਾਰ ਇੱਥੇ ਪੂਰੇ ਤੇ।
ਬਾਹਰ ਨਿਕਲ ਜਾਈਂ ਗੁਰਲੀਨ। ਗੁਰਵੀਰ ਪੋਚਾ ਲਾਉਂਦਾ, ਦੇਖੋ ਸਾਰੇ ਜਾਣੇ।
ਇੱਕ ਜਗ੍ਹਾ ਤੇ ਇੰਨੀ।
ਸਾਰੇ ਜਾਣੇ ਕਮੈਂਟ ਕਰਕੇ ਜਰੂਰ ਦੱਸਿਓ ਗੁਰਵੀਰ ਨੇ ਪੋਚਾ ਵਧੀਆ ਲਾਇਆ।
ਇੱਧਰ ਆ ਗਿਆ।
ਜਦੋਂ ਕਿਤੇ ਹੈ ਨਾ ਟੀਵੀ ਲੱਗਾ ਹੋਵੇ ਸਵੇਰੇ ਹੀ, ਫਿਰ ਨਹੀਂ ਇਹ ਕੋਈ ਕੰਮ ਕਰਦੇ, ਫਿਰ ਤੇ ਇਹਨਾਂ ਨੂੰ ਕਹਿ ਕਹਿ ਕੇ ਥੱਕ ਜਾਈਦਾ ਆ। ਇਹ ਟੀਵੀ ਮੂਹਰੇ ਨਹੀਂ ਹਿੱਲਦੇ। ਵੈਸੇ ਤਾਂ ਮੇਰੇ ਬੱਚੇ ਬੀਬੇ ਬਹੁਤ ਆ ਤੇ ਪਰ ਟੀਵੀ ਨਹੀਂ ਇਹਨਾਂ ਦੇ ਮੂਹਰੇ ਲੱਗਾ ਹੋਣਾ ਚਾਹੀਦਾ, ਫਿਰ ਇਹ ਸਾਰਾ ਕੰਮ ਕਰ ਜਾਂਦੇ ਆ।
ਮਮਾ।
ਹਾਂਜੀ।
ਮੈਂ ਟੀਵੀ ਪਤਾ ਕਾਹਤੇ ਦੇਖਦਾ ਹੁੰਦਾ?
ਹਾਂਜੀ।
ਪਤਾ ਕਾਹਤੇ?
ਦੱਸੋ।
ਦੋ ਤਾਂ ਸਬਜੈਕਟ ਰਹਿੰਦੇ ਮੇਰੇ ਹੌਲੀਡੇ ਹੋਮਵਰਕ।
ਅੱਛਾ।
ਉਹ ਤਾਂ ਹੋ ਹੀ ਜਾਣਾ।
ਠੀਕ।
ਮਹੀਨਾ ਪਿਆ ਹਲੇ।
ਸਹੀ ਆ। ਉਧਰਲੀ ਸਾਈਡ ਜਾ ਨਾ।
ਨਾ, ਉਹ ਇੱਧਰੋਂ ਆਊਗਾ।
ਤੇ ਜਿਹੜੇ ਪੈਰ ਲੱਗਦੇ ਮਗਰ ਤੇਰੇ, ਉਹ ਮੋਰੇ ਮੋਰੇ ਪੋਚਾ ਲਾਈ ਜਾਂਦਾ, ਪਿੱਛੇ ਪੈਰ ਲੱਗੀ ਜਾਂਦੇ। ਅੱਛਾ, ਠੀਕ ਆ। ਸਕੀਮ ਆ, ਉੱਦਾਂ ਲਾ ਲਈ ਇਹਨੇ, ਦੋਨੇ ਪਾਸੇ ਲਾ ਲਿਆ।
ਪੰਖਾ ਵੀ ਚਲਾ ਲਈ।
ਆਰਾਮ ਨਾਲ, ਹੌਲੀ ਹੌਲੀ।
ਦੇਖ ਲਓ, ਐਨ ਟੇਬਲ ਦੇ ਥੱਲੇ ਤੱਕ ਮਾਰ ਕੇ ਗਿਆ ਪੋਚਾ।
ਪੰਖਾ ਹੀ ਚਲਾਣਾ ਨੀ। ਤੂੰ ਚਲਾ ਦੇ। ਮੈਂ ਮਾਰਦੀ ਪੋਚਾ। ਮਾਰ ਦੂੰਗਾ। ਮੇਰੇ ਕੋਲ ਪੈਰ ਸਲਿੱਪਰੀ ਕਿੱਦਾਂ ਹੋ ਗਏ। ਆਈ।
ਵੈਸੇ ਉੱਦਾਂ ਗੁਰਵੀਰ ਨੂੰ ਹੁੰਦਾ ਕਿ ਮੈਂ ਕੁੜੀਆਂ ਵਾਲੇ ਕੰਮ ਨਹੀਂ ਕਰਨੇ, ਪਰ ਅੱਜ ਦੇਖ ਲਓ ਕਿੱਦਾਂ ਲੱਗਾ ਆ। ਅੱਜ ਮੇਰੀ ਥੋੜ੍ਹੀ ਤਬੀਅਤ ਠੀਕ ਨਹੀਂ ਸੀ, ਤਾਂ ਕਰਕੇ ਲੱਗਾ।
ਉਹ ਸੁੱਕਦਾ ਪਿਆ ਨਾ। ਕੀ ਆ?
ਬਸ ਹੁਣ ਲੜ ਨਾ ਪੈਣ।
ਪਾਣੀ ਲੱਗੇ ਆ।
ਵੈਸੇ ਲੜ ਪੈਂਦੇ ਹੁੰਦੇ ਆ। ਚਲੋ ਠੀਕ ਆ, ਅਸੀਂ ਕਰ ਲਈਏ ਘਰ ਦਾ ਕੰਮ ਤੇ ਬਾਅਦ ਵਿੱਚ ਫਿਰ ਮਿਲਦੇ ਆ ਤੁਹਾਨੂੰ। ਸੋ ਗਾਇਜ਼, ਅਸੀਂ ਆਏ ਹੋਏ ਆ ਸ਼ਹਿਰ।
ਗੀਤਾ।
ਗੁਰਵੀਰ ਦੀ ਲੁੱਕ ਦੇਖੋ ਤੇ ਕਾਫੀ ਟਾਈਮ ਦੇ ਆਏ ਆ, ਧੁੱਪ ਦੇ ਨਾਲ, ਗਰਮੀ ਨਾਲ ਹੋ ਗਿਆ ਵਿਚਾਰਾ ਇਦਾਂ ਦਾ। ਜਦੋਂ ਰੈਡੀ ਹੋਇਆ ਸੀ ਉਦੋਂ ਤਾਂ ਸੋਹਣਾ ਸੀ ਮੇਰਾ ਪੁੱਤ। ਦੇਖੀ ਕਿੱਦਾਂ ਮੂੰਹ ਕੀਤਾ ਗਰਮੀ ਨਾਲ। ਐਕਟਿਵਾ ਤੇ ਆਏ ਆ ਨਾ ਤੇ ਧੁੱਪ ਬਹੁਤ ਲੱਗਦੀ ਆ, ਗਰਮੀ ਵੀ ਬਹੁਤ ਜ਼ਿਆਦਾ ਸੀਗੀ ਅੱਜ ਤੇ ਆਉਣਾ ਵੀ ਸਾਡਾ ਜ਼ਰੂਰੀ ਸੀਗਾ।
ਨਹੀਂ, ਇਹਦੇ ਵਿੱਚ ਅਸੀਂ 16 ਸੀਸਮ ਵੀ ਖੇਡ ਸਕਦੇ ਹਾਂ। ਪਤਾ ਕਿੱਦਾਂ?
ਗੁਰਲੀਨ ਕੌਰ।
ਹੈਲੋ। You are a
ਅਸੀਂ ਐਕਚੁਅਲੀ ਵਿੱਚ ਪਹਿਲਾਂ ਥੋੜ੍ਹੇ ਕਿਤੇ ਹੋਰ ਗਏ ਸੀਗੇ, ਕਿਸੇ ਦੇ ਘਰ ਗਏ ਸੀਗੇ, ਵੈਸੇ ਕੋਈ ਨੇਬਰ ਸੀਗੇ ਸਾਡੇ, ਉਹਨਾਂ ਦੇ ਘਰ ਗਏ ਸੀ।